ਮੰਤਰੀ ਜਿੰਦਾਬਾਦ, ਲੁੱਟਪੁੱਟ ਮੰਤਰੀ ਜਿੰਦਾਬਾਦ, ਲੁੱਟਪੁੱਟ ਮੰਤਰੀ ਜਿੰਦਾਬਾਦ, ਲੁੱਟਪੁੱਟ ਮੰਤਰੀ ਜਿੰਦਾਬਾਦ, ਲੁੱਟਪੁੱਟ ਮੰਤਰੀ ਜਿੰਦਾਬਾਦ, ਜਿੰਦਾਬਾਦ।
ਬਸ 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 ਬਸ, ਲੱਗਦਾ ਪਛਾਣਿਆ ਨਹੀਂ ਜੀ ਮੈਨੂੰ, ਮੈਂ ਰੱਖਿਆ ਮੰਤਰੀ ਆ।
ਉਹ ਅੱਛਾ ਅੱਛਾ, ਰਿਕਸ਼ਾ ਚਲਾਉਂਦੇ, ਕੋਈ ਗੱਲ ਨਹੀਂ, ਅੱਜ ਕੱਲ੍ਹ ਚਾਹ ਵਾਲੇ ਮੋਬਾਈਲਾਂ ਵਾਲੇ ਫਿਰੀ ਜਾਂਦੇ ਆ। ਜੇ ਤੁਸੀਂ ਬਣ ਗਏ ਕਿੱਡੀ ਵੱਡੀ ਗੱਲ ਹੈ ਜੀ।
ਓਏ ਗੱਲ ਤੇਰੇ ਖਾਨੇ ਨਹੀਂ ਪਈ ਯਾਰ, ਮੇਰੇ ਕਹਿਣ ਦਾ ਮਤਲਬ ਮੈਂ ਰੱਖਿਆ ਮੰਤਰੀ ਆ।
ਅੱਛਾ ਜੀ, ਰੱਖੋ, ਸਾਡਾ ਘਰ ਖਾਲੀ ਪਿਆ, ਜੋ ਮਰਜ਼ੀ ਰੱਖੋ।
ਲੱਗਦਾ ਮੇਰੇ ਫਿਰ ਚਰਚੇ ਨਹੀਂ ਸੁਣਾ ਤੁਸੀਂ ਯਾਰ।
ਰੱਬ ਦਾ ਵਾਸਤਾ, ਪਹਿਲਾਂ ਪੁਰਾਣੀਆਂ ਪੂਰੀਆਂ ਕਰ ਲਓ।
ਉਹ ਵੀ ਕਰਾਂਗੇ ਅੱਜ ਜਦੋਂ ਨਵੀਂ ਪਾਰਟੀ 'ਚ ਗਏ।
ਕਦੋਂ? ਵਾਹ,
ਉਹ ਭਾਈ ਸਾਹਿਬ, ਤੁਹਾਨੂੰ ਕੀ ਸਮਝਾਈਏ ਵੀ ਇਹ ਵੀ ਇੱਕ ਗੇਮ ਹੈ।
ਹੂ ਸਾਡੇ ਵੱਲੋਂ ਛੇ ਹੈ ਜੀ।
ਦਈ ਜਾਓ, ਸਾਨੂੰ ਕਿਹੜਾ ਲੱਗਦੀ ਹੈ।
ਆਹੋ ਜੀ, ਨਹੀਂ ਲੱਗਣੀ, ਤੁਸੀਂ ਤਾਂ ਬੇਇੱਜ਼ਤੀ ਪ੍ਰੂਫ ਹੁੰਦੇ ਹੋ।
ਰਹਿਣਾ ਪੈਂਦਾ, ਰਹਿਣਾ ਪੈਂਦਾ ਭਾਈ ਸਾਹਿਬ, ਰਹਿਣਾ ਪੈਂਦਾ। ਰਾਜਨੀਤੀ ਚੀਜ਼ ਐਸੀ ਹੈ ਬਾਈ, ਕਿਉਂ ਜੀ?
ਆਹ ਪਤੰਗਿਆ, ਵੈਸੇ ਰਾਜਨੀਤੀ ਹੈ ਬੜੀ ਕੁੱਤੀ ਚੀਜ਼ ਹੈ। ਦੇਖ ਲੈ, ਆਬਾਦੀ ਤੇ ਕੰਟਰੋਲ ਲਈ ਕੁੱਤਿਆਂ ਦੇ ਟੀਕੇ ਲਵਾਤੇ।
ਉਹ ਵੀ ਜੇ ਆਬਾਦੀ ਤੇ ਕੰਟਰੋਲ ਹੋ ਗਿਆ, ਫਿਰ ਇਹਨਾਂ ਨੂੰ ਕਿਹਨੇ ਪੁੱਛਣਾ ਹੈ?
ਹਾਂ, ਵੋਟਾਂ ਕੌਣ ਪਾਊਗਾ?
ਲੈ ਕਹਿੰਦਾ ਵੋਟਾਂ ਕੌਣ ਪਾਊਗਾ? ਬੜਾ ਸਿੰਪਲ ਜਿਹਾ ਫੰਡਾ, ਉਰੇ ਆਓ, ਮੈਂ ਸਮਝਾਉਣਾ, ਆਜੋ ਆਜੋ।
ਹਾਂ, ਦੱਸੋ।
ਦੇਖੋ ਬਈ, ਜਿੰਨੀ ਜ਼ਿਆਦਾ ਜਨਤਾ ਓਨੀ ਜ਼ਿਆਦਾ ਬੇਰੁਜ਼ਗਾਰੀ, ਜਿੰਨੀ ਜ਼ਿਆਦਾ ਬੇਰੁਜ਼ਗਾਰੀ ਫਿਰ ਓਨੇ ਹੀ ਰੋਜ਼ਗਾਰ ਦੇ ਲਾਰੇ, ਤੇ ਜਿੰਨੇ ਰੋਜ਼ਗਾਰ ਦੇ ਲਾਰੇ ਓਨੀਆਂ ਵੋਟਾਂ, ਤੇ ਜਿੰਨੀਆਂ ਵੋਟਾਂ ਓਨੇ ਸਾਡੇ ਨਜ਼ਾਰੇ।
ਹਾਂ, ਆਹੋ।
ਲੁੱਟਪੁੱਟ ਮੰਤਰੀ ਜਿੰਦਾਬਾਦ, ਲੁੱਟਪੁੱਟ ਮੰਤਰੀ ਜਿੰਦਾਬਾਦ, ਲੁੱਟਪੁੱਟ ਮੰਤਰੀ ਜਿੰਦਾਬਾਦ, ਲੁੱਟਪੁੱਟ ਮੰਤਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਓ ਬਸ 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 ਬਸ, ਇੰਨੀਆਂ ਤਾਂ ਵੋਟਾਂ ਵੀ ਨਹੀਂ ਹੈਗੀਆਂ ਬਈ। ਸੋਸ਼ਲ ਮੀਡੀਆ ਤੇ ਲੋਕ ਸਾਨੂੰ ਕਮੈਂਟਾਂ 'ਚ ਕੀ ਕੁਛ ਨਹੀਂ ਕਹਿੰਦੇ, ਸੁਣ ਲਓ ਕੀ ਕੀ ਕਹਿੰਦੇ ਆ।
ਗਾਲਾਂ ਕੱਢਦੇ ਆ। ਹਾਂ,
ਕੋਈ ਕਹਿੰਦਾ ਗੱਪੀ
ਬੱਸਾਂ ਪਾਣੀ ਤੇ ਚਲਾਵਾਂਗੇ,
ਭਾਈ ਸਾਹਿਬ, ਕੋਈ ਸਾਨੂੰ ਕਹਿੰਦਾ ਪੱਪੂ, ਕੋਈ ਕਹਿੰਦਾ ਜੁਮਲੇਬਾਜ਼,
ਮਜ਼ਾ ਆਇਆ। ਭਾਈ ਔਰ ਬਹਿਣਾ
ਤੇ ਕੋਈ ਤਾਂ ਸਾਨੂੰ ਡਰੱਗ ਮਾਫੀਆ ਵੀ ਕਹਿੰਦਾ।
ਚੀਕਾਂ ਕਢਾ ਦਿਆਂਗੇ, ਚੀਕਾਂ।
ਓਏ ਕਹੀ ਜਾਓ, ਸਾਨੂੰ ਕਿਹੜਾ ਕੋਈ ਫਰਕ ਪੈਂਦਾ।
ਆਹੋ ਜੀ, ਤੁਹਾਨੂੰ ਕਿੱਥੇ ਫਰਕ ਪੈਣਾ?
ਹਾਂ
ਤੁਸੀਂ ਐਡੀ ਐਡੀ ਲੰਬੀਆਂ ਰੇਲਾਂ ਵੇਚਤੀਆਂ ਤਾਂ ਤੁਹਾਨੂੰ ਕਿਸੇ ਨੇ ਚੋਰ ਕਿਹਾ?
ਹਾਂ, ਕਹਿਣਾ ਵੀ ਨਹੀਂ,
ਵੀ ਐਡੇ ਐਡੇ ਏਸੀ ਵਾਲੇ ਹੋਟਲ ਬਣਾ ਲਏ ਤਾਂ ਕਿਸੇ ਨੇ ਕਾਰਵਾਈ ਕੀਤੀ?
ਹੋਣੀ ਵੀ ਨਹੀਂ।
ਤੁਹਾਡੇ ਝਰੀਟ ਵੱਜੀ।
ਬਸ ਇੱਕ ਚਪੇੜ ਵੱਜੀ ਸੀ।
ਹਾਂ,
ਉਹ ਚਪੇੜ ਦਾ ਯਾਦ ਕਰਾ।
ਪਿਆਰ ਨਾਲ ਕਹਿ ਰਿਹਾ, ਜਹਾਜ਼ 'ਚ ਨਾ ਹੋਏ ਸਵਾਰ।
ਕਿਉਂ?
ਉਹ ਤੁਸੀਂ ਮੰਤਰੀ ਹੈ ਜੀ, ਤੁਸੀਂ ਸਿਕਿਉਰਿਟੀ ਵਾਲੇ ਨੂੰ ਉੱਚਾ ਨੀਵਾਂ ਬੋਲਣਾ ਹੈ, ਜੇ ਤੁਹਾਡੀ ਗੱਲ ਤੇ ਨੀਲ ਪੈ ਗਿਆ, ਕੌਣ ਹੋਊ ਜ਼ਿੰਮੇਵਾਰ? ਹਾਂ।